ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਦਵਿੰਦਰ ਤੇ ਤੁਸੀਂ ਦੇਖ ਰਹੇ ਹੋ ਜ਼ੀਰੋ ਲਾਈਨ ਟੀਵੀ। ਅੱਜ ਅਸੀਂ ਗੱਲਬਾਤ ਕਰਾਂਗੇ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ। ਸਾਡੇ ਨਾਲ ਇਸ ਵੇਲੇ ਨੌਜਵਾਨ ਆਗੂ, ਨਿਧੜਕ, ਦਲੇਰ ਜੁੜੇ ਹੋਏ ਨੇ, ਡਿਪਟੀ ਮੇਅਰ ਜੋ ਕਿ ਬਣੇ ਨੇ ਮਲਕੀਤ ਸਿੰਘ ਸੁਭਾਨਾ। ਉਹਨਾਂ ਨਾਲ ਅਸੀਂ ਤੁਹਾਡੀ ਮੁਲਾਕਾਤ ਵੀ ਕਰਵਾਵਾਂਗੇ ਤੇ ਤੁਹਾਡੇ ਨਾਲ ਗੱਲਬਾਤ ਵੀ ਕਰਵਾਵਾਂਗੇ। ਜੇਕਰ ਅਸੀਂ ਮਲਕੀਤ ਸਿੰਘ ਸੁਭਾਨਾ ਦੀ ਗੱਲ ਕਰੀਏ ਤਾਂ ਇਹਨਾਂ ਦਾ ਜਿਹੜਾ ਜੀਵਨ ਹੈ, ਬੜਾ ਹੀ ਸੰਘਰਸ਼ਮਈ ਰਿਹਾ ਤੇ 2013 ਤੋਂ ਲੈ ਕੇ 18 ਤੱਕ ਇਹਨਾਂ ਨੇ ਪਿੰਡ ਦੀ ਸਰਪੰਚੀ ਕੀਤੀ ਹੈ ਤੇ ਪਿੰਡ ਦੀ ਸਰਪੰਚੀ ਤੋਂ ਅੱਜ ਇਹਨਾਂ ਨੇ ਕੌਂਸਲਰ ਦੀ ਜਿਹੜੀ ਚੋਣ ਜਿੱਤੀ ਹੈ। ਚੋਣ ਤੋਂ ਬਾਅਦ ਅੱਜ ਇਹਨਾਂ ਨੂੰ ਬਹੁਤ ਹੀ ਵੱਡੀ ਜ਼ਿੰਮੇਵਾਰੀ ਜਲੰਧਰ ਦੀ ਸੌਂਪੀ ਗਈ ਹੈ, ਡਿਪਟੀ ਮੇਅਰ ਬਣੇ ਨੇ। ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ, ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਮਲਕੀਤ ਜੀ, ਤੁਹਾਡਾ ਪਹਿਲਾਂ ਤੇ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ, ਬਹੁਤ ਬਹੁਤ ਜੀ ਧੰਨਵਾਦ।
ਮਲਕੀਤ ਜੀ, ਡਿਪਟੀ ਮੇਅਰ ਬਣੇ ਹੋ, ਪਹਿਲਾਂ ਤਾਂ ਸਾਡੇ ਸਰੋਤਿਆਂ ਨੂੰ ਤੇ ਆਪਣੇ ਹਲਕੇ ਦੇ ਵਾਸੀਆਂ ਨੂੰ ਤੇ ਜਲੰਧਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਜੋ ਜੋ ਸਾਡੇ ਕੰਮ ਹੋਣ ਵਾਲੇ ਆ, ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ, ਜੋ ਅਸੀਂ ਕੰਮ ਸਾਰੇ ਕਰਵਾਵਾਂਗੇ ਪਹਿਲ ਦੇ ਆਧਾਰ ਤੇ, ਔਰ ਜੋ ਬੈਸਟ ਹੋਊਗਾ ਅਸੀਂ ਬੈਸਟ ਕਰਾਵਾਂਗੇ ਸ਼ਹਿਰ ਦੇ ਲਈ। ਔਰ ਜਿਹੜੇ ਮੇਰੇ ਕੌਂਸਲਰ ਭਰਾ ਹੋਰ ਵੀ ਪਾਰਟੀਆਂ ਚੋਂ ਜਿੱਤੇ ਆ, ਅਸੀਂ ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ, ਪਾਰਟੀ ਤੋਂ ਉੱਪਰ ਉੱਠ ਕੇ ਉਹਨਾਂ ਨੂੰ ਨਾਲ ਲੈ ਕੇ।
ਅੱਛਾ ਮਲਕੀਤ ਜੀ, ਬੜਾ ਸੱਖਣਾ ਸੀ, ਬੜੀ ਦੇਰ ਤੋਂ ਇਹ ਕੁਰਸੀ ਜਿਹੜੀ ਆ ਬੜੀ ਦੇਰ ਤੋਂ ਸੱਖਣੀ ਸੀ, ਡਿਪਟੀ ਮੇਅਰ ਦੀ ਕੁਰਸੀ ਤੇ ਬੈਠੇ ਹੋ। ਆਪਣੇ ਇਲਾਕੇ ਵਾਸੀਆਂ ਨੂੰ ਪਹਿਲਾਂ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਕਿ ਉਹਨਾਂ ਨੇ ਤੁਹਾਨੂੰ ਐਡਾ ਵੱਡਾ ਮੈਂਡੇਟ ਦੇ ਕੇ, ਇੰਨੀ ਵੱਡੀ ਵੋਟ ਜਿਤਾ ਕੇ ਤੁਹਾਨੂੰ ਅੱਜ ਇਸ ਅਹੁਦੇ ਤੱਕ ਪਹੁੰਚਾਇਆ, ਤੇ ਤੁਹਾਡੇ ਉਸ ਹਲਕੇ ਲਈ ਜਿਹੜੇ ਉਹ ਪਿੰਡ ਨੇ ਜਿਹੜੇ ਕਿਉਂਕਿ ਉਹ ਵੀ ਤੁਹਾਡੇ ਨਾਲ ਹੀ, ਜਿਵੇਂ ਤੁਹਾਡਾ ਪਿੰਡ ਜਿਹੜਾ ਉਹ ਸੱਖਣਾ ਸੀ, ਕਾਫੀ ਦੇਰ ਤੋਂ ਚੋਣ ਹੀ ਨਹੀਂ ਸੀ ਹੋਈ, ਤੇ ਨਾਲ ਹੀ ਜਿਹੜੇ ਪਿੰਡ ਸੀਗੇ ਆਸੇ-ਪਾਸੇ ਦੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਸਰੋਤਿਆਂ ਨੂੰ?
ਮੈਂ ਉਹਨਾਂ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇੰਨੀ ਵੱਡੀ, ਮੈਨੂੰ ਦੇਖੋ, ਮੈਨੂੰ ਇਸ ਗੱਲ ਦਾ ਤਾਂ ਪਤਾ ਸੀ ਉਹਨਾਂ ਨੇ ਮੈਨੂੰ ਜਿਤਾਉਣਾ, ਪਰ ਮੈਨੂੰ ਇਹ ਵਿਸ਼ਵਾਸ ਤੋਂ ਉੱਪਰ ਸੀ ਕਿ ਮੈਨੂੰ ਉਹਨਾਂ ਨੇ ਇੰਨੀਆਂ ਵੱਧ ਵੋਟਾਂ ਨਾਲ ਜਿਤਾਇਆ। 1700 ਵੋਟ ਨਾਲ ਮੈਨੂੰ ਲੀਡ ਕਰਾਈ ਔਰ ਕਾਂਗਰਸ ਦੇ ਘਰ ਚੋਂ ਮੈਂ ਜਿੱਤਿਆ ਜੀ, ਪ੍ਰਗਟ ਸਿੰਘ ਦੇ ਪਿੰਡੋਂ ਜਿੱਤਿਆ, ਪ੍ਰਗਟ ਸਿੰਘ ਦੇ ਘਰੋਂ ਜਿੱਤਿਆ ਜੀ। ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਕੁਰਸੀ ਤੇ ਉਹਨਾਂ ਨੇ ਮੈਨੂੰ ਸਾਰਿਆਂ ਨੇ ਬਿਠਾਇਆ। ਫਿਰ ਜਿਹੜੇ ਜਿਹੜੇ ਉੱਥੇ ਕੰਮ ਹੋਣ ਵਾਲੇ ਆ, ਜਿਸ ਤਰ੍ਹਾਂ ਤੁਸੀਂ ਕਿਹਾ ਵੀ 2013 ਤੋਂ ਮੈਂ ਸਰਪੰਚ ਬਣਿਆ, 2018 ਤੋਂ ਰਿਹਾ, ਉਸ ਤੋਂ ਬਾਅਦ ਨਾ ਤਾਂ ਕੌਂਸਲ ਦੀ ਇਲੈਕਸ਼ਨ ਹੋਈ, ਕਾਰਪੋਰੇਸ਼ਨ ਦੀ ਇਲੈਕਸ਼ਨ ਹੋਈ, ਔਰ ਨਾ ਹੀ ਪੰਚਾਇਤ ਦੀ ਇਲੈਕਸ਼ਨ ਹੋਈ। ਉੱਥੇ 12 ਪਿੰਡ ਜਿਹੜੇ ਇਹਨਾਂ ਨੇ ਨਵੇਂ ਸ਼ਾਮਲ ਕੀਤੇ ਸੀ, ਜਿਹੜੇ ਇਸ ਟਾਈਮ ਇਲੈਕਸ਼ਨ ਹੋ ਚੁੱਕੀ ਆ, ਕੌਂਸਲ ਬਣ ਚੁੱਕੇ ਉੱਥੇ। ਉੱਥੇ ਜਿਹੜੇ ਕਾਰਪੋਰੇਸ਼ਨ ਦੀ ਜਿਹੜੇ ਆ ਪ੍ਰੋਬਲਮ ਆ ਜਿਹੜੀਆਂ ਸੀ ਜੋ ਜੋ ਹੈਗੀਆਂ, ਜਿੱਦਾਂ ਕੋਈ ਸੀਵਰੇਜ ਦੀ ਪ੍ਰੋਬਲਮ ਆ, ਜਿੱਦਾਂ ਫਿਰ ਪਾਣੀ ਪੀਣ ਵਾਲੇ ਨਾਲ ਸੀਵਰੇਜ ਦਾ ਪਾਣੀ ਮਿਕਸ ਹੋ ਗਿਆ, ਫਿਰ ਸਟਰੀਟ ਲਾਈਟਾਂ ਦੀ ਪ੍ਰੋਬਲਮ ਆ, ਕੋਈ ਸੜਕ ਦੀ ਪ੍ਰੋਬਲਮ ਆ, ਉਹ ਅਸੀਂ 12 ਪਿੰਡਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਕੰਮ ਕਰਵਾਵਾਂਗੇ ਜੀ।
ਜੀ, ਸੜਕਾਂ ਦਾ ਬਹੁਤ ਬੁਰਾ ਹਾਲ ਆ ਇਸ ਹਲਕੇ ਦੇ। ਕੂੜੇ ਦੇ ਡੰਪ ਦਾ ਜਿਹੜਾ ਇਸ਼ੂ ਆ ਬੜੀ ਦੇਰ ਤੋਂ ਚੱਲਦਾ ਆ ਰਿਹਾ, ਜਿਹੜਾ ਕਿ ਫੁੱਲੜੀਵਾਲ ਤੇ ਬੜਾ ਜਿਹੜਾ ਉੱਥੇ ਦਾ ਪਾਣੀ ਦਾ ਜਿਹੜਾ ਟਰੀਟ ਪਲਾਂਟ ਲੱਗਾ, ਉੱਥੇ ਕੂੜੇ ਦੇ ਡੰਪ ਦਾ ਵੀ ਜਿਹੜਾ ਉਹ ਇਸ਼ੂ ਜਿਹੜਾ ਚੱਲਦਾ ਆ ਰਿਹਾ, ਉਹਨੂੰ ਤੁਸੀਂ, ਕਿਉਂਕਿ ਹੁਣ ਤਾਂ ਤੁਸੀਂ ਸਰਕਾਰ ਵਿੱਚ ਵੀ ਹੋ, ਤੁਹਾਡੀ ਇਸ ਵੇਲੇ ਤੁਸੀਂ ਮੌਜੂਦਾ ਡਿਪਟੀ ਮੇਅਰ ਬਣੇ ਹੋ, ਤੇ ਆਸ-ਪਾਸ ਦਾ ਜਿਹੜਾ ਉਹ ਇੰਨਾ ਵੱਡਾ ਜਿਹੜਾ ਏਰੀਆ ਆ, ਉਹਨੂੰ ਬੜੀ ਹੀ ਦਿੱਕਤ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ, ਤੇ ਉਹਦੇ ਲਈ ਤੁਹਾਡੀ ਕੀ ਪਲੈਨਿੰਗ ਆ ਜੀ?
ਉੱਥੇ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਹੈ ਕਿ ਮੇਰੇ ਨਾਲ ਮੇਰੇ ਵੱਡੇ ਵੀਰ ਮੇਅਰ ਸਾਹਿਬ ਵਨੀਤ ਧੀਰ ਜੀ ਔਰ ਮੇਰੇ ਨਾਲ ਮੇਰੇ ਡਿਪਟੀ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ ਬਲਵੀਰ ਭਾਜੀ, ਇਹ ਸਾਡਾ ਪਰਿਵਾਰ ਆ। ਅਸੀਂ ਜੋ ਵੀ ਵਧੀਆ ਕਰਾਂਗੇ, ਬੈਸਟ ਕਰਾਂਗੇ। ਸਾਨੂੰ ਥੋੜਾ ਟਾਈਮ ਦਿੱਤਾ ਜਾਵੇ, ਅਸੀਂ ਕੂੜੇ ਦੇ ਡੰਪ ਦੀ ਜਿਹੜੀ ਪ੍ਰੋਬਲਮ ਪਹਿਲ ਦੇ ਆਧਾਰ ਤੇ ਹੱਲ ਕਰਾਂਗੇ।
ਅੱਛਾ, ਤੁਹਾਡੇ ਸਿਰ ਦੇ ਉੱਤੇ ਇਸ ਵੇਲੇ ਪੂਰੇ ਜਲੰਧਰ ਦਾ ਕਾਰਜਭਾਰ ਹੈ ਤੇ ਜਲੰਧਰ ਦੀ ਜਿਹੜੀ ਹਾਲਤ ਹੈ, ਬੜੀ ਖਸਤਾ ਹਾਲਤ ਹੈ। ਜੇਕਰ ਅਸੀਂ ਬਾਜ਼ਾਰਾਂ ਦੀ ਗੱਲ ਕਰੀਏ, ਭੀੜ ਭੜੱਕਾ, ਫੜੀਆਂ ਰੇਹੜੀਆਂ, ਬਹੁਤ ਜਿਹੜੀਆਂ ਰੋਡ ਜਿਹੜੇ ਉਹ ਜਾਮ ਕੀਤੇ ਹੋਏ ਨੇ, ਤੇ ਇਹਨਾਂ ਨੂੰ ਉਹਨਾਂ ਦੇ ਲਈ ਤੁਹਾਡੀ ਕੀ ਕੀ ਪਲੈਨਿੰਗ ਕਿਵੇਂ ਦੀ ਕਰ ਰਹੀ ਹੈ, ਜਿਹੜੀ ਤੁਸੀਂ ਪਲੈਨਿੰਗ ਕੀ ਸੋਚ ਕੇ ਆਏ ਹੋ ਤੇ ਕੀ ਸਲਾਹ ਹੈ ਤੁਹਾਡੀ ਕਿ ਅੱਗੇ ਕਿੱਦਾਂ ਹੋਣਾ ਚਾਹੀਦਾ ਹੈ?
ਦੇਖੋ ਜੀ, ਸਾਰਿਆਂ ਲਈ ਇਹ ਇੱਕ ਸਮੱਸਿਆ ਤਾਂ ਥੋੜੀ ਜਿਹੀ ਆਊਗੀ ਕਿਉਂਕਿ ਅਸੀਂ ਸਖਤੀ ਕਰਵਾਵਾਂਗੇ, ਪਰ ਅਸੀਂ ਮਤਲਬ ਕਿਸੇ ਨੂੰ ਬੇਰੁਜ਼ਗਾਰ ਵੀ ਨਹੀਂ ਕਰਨਾ। ਜੋ ਚੱਲਦਾ ਹੈ, ਜਿੱਥੇ ਅਸੀਂ ਕਮਿਸ਼ਨਰ ਸਾਹਿਬ ਨਾਲ ਵੀ ਗੱਲ ਕਰਾਂਗੇ ਜੀ, ਪੁਲਿਸ ਕਮਿਸ਼ਨਰ ਸਾਹਿਬ ਨਾਲ, ਜਿੱਥੇ ਉਹਨਾਂ ਦੀ ਸਹਾਇਤਾ ਲੈ ਕੇ ਅਸੀਂ ਉਹ ਵੀ ਅਸੀਂ ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਆ, ਉਹਦਾ ਵੀ ਹੱਲ ਪਹਿਲ ਦੇ ਆਧਾਰ ਤੇ ਕਰਾਵਾਂਗੇ
ਜੀ। ਤਾਂ ਇੱਕ ਸੰਡੇ ਬਾਜ਼ਾਰ ਜਿਹੜਾ ਲੱਗਦਾ ਸ਼ਹਿਰ ਦੇ ਵਿੱਚ, ਬੜੀ ਦਿੱਕਤਾਂ ਦਾ ਸਾਹਮਣਾ ਹੁੰਦਾ, ਟ੍ਰੈਫਿਕ ਜਿਹੜੀ ਥਾਂ ਥਾਂ ਤੇ ਆਟੋ ਜਿਹੜੇ ਆ, ਹਜੂਮ ਜਿਹੜੇ ਉਹ ਰੋਡਾਂ ਦੇ ਉੱਤੇ ਖੜੇ ਕਰ ਦਿੱਤੇ ਜਾਂਦੇ ਨੇ ਤੇ ਸ਼ਹਿਰ ਵਾਸੀਆਂ ਨੂੰ ਜਾਂ ਆਸ-ਪਾਸ ਤੋਂ ਬਾਹਰੋਂ ਲੋਕ ਆਉਂਦੇ ਨੇ, ਉਹਨਾਂ ਲਈ ਵੀ ਬੜਾ ਦਿੱਕਤ ਦਾ ਸਾਹਮਣਾ ਹੁੰਦਾ। ਤੇ ਹੋਰ ਜਿੱਦਾਂ ਮੰਨ ਲਓ ਅਨਲੀਗਲ ਕਲੋਨੀਜ਼ ਜਿਹੜੀਆਂ ਉਹ ਕੱਟੀਆਂ ਜਾਂਦੀਆਂ, ਉਹਨਾਂ ਬਾਰੇ ਚ ਕੀ ਸੋਚ ਕੇ ਆਏ ਹੋ ਤੁਸੀਂ, ਕੀ ਪਲੈਨਿੰਗ ਹੈ ਤੁਹਾਡੀ?
ਮੈਂ ਪਹਿਲਾਂ ਵੀ ਕਿਹਾ ਜੀ, ਸਾਡੇ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਇਹੀ ਮੁਹਿੰਮ ਆ ਕਿ ਅਸੀਂ ਰਿਸ਼ਵਤਖੋਰੀ ਬੰਦ ਕਰਨੀ ਆ, ਕੋਈ ਨਜਾਇਜ਼ ਕੰਮ ਹੋਣ ਨਹੀਂ ਦੇਣਾ। ਜਿਹੜਾ ਕੋਈ ਸਾਡਾ ਕੋਈ ਰਿਸ਼ਤੇਦਾਰ ਹੋਵੇ, ਚਾਹੇ ਕੋਈ ਸਾਡਾ ਫਰੈਂਡ ਸਰਕਲ ਹੋਵੇ, ਚਾਹੇ ਕੋਈ ਉਹ ਕਾਰਪੋਰੇਸ਼ਨ ਦਾ ਅਫਸਰ ਹੋਵੇ, ਜਿਹੜਾ ਕੋਈ ਪੁੱਠਾ ਕੰਮ ਜਾਂ ਕਰੇਗਾ ਜਾਂ ਕੋਈ ਰਿਸ਼ਵਤਖੋਰੀ ਕਰੇਗਾ, ਉਹਨੂੰ ਉੱਤੇ ਪਹਿਲ ਦੇ ਆਧਾਰ ਤੇ ਕਾਰਵਾਈ ਕੀਤੀ ਜਾਊਗੀ।
ਜੀ। ਮਲਕੀਤ ਜੀ, ਇੱਕ ਗੱਲ ਹੋਰ ਦੱਸੋ ਕਿ ਜਿਹੜਾ ਕੀ ਕਹਿੰਦੇ ਕਿ ਜਦੋਂ ਕਾਰਪੋਰੇਸ਼ਨ ਦੇ ਵਿੱਚ ਜਦੋਂ ਕੋਈ ਗੇਟ ਤੋਂ ਐਂਟਰੀ ਹੋ ਜਾਂਦਾ ਤੇ ਉਹਦੇ ਪੈਸੇ ਜੇਬ ਦੇ ਵਿੱਚੋਂ ਨਿਕਲਣੇ ਸ਼ੁਰੂ ਹੋ ਜਾਂਦੇ ਆ ਤੇ ਤਾਂ ਹੀ ਕੰਮ ਹੁੰਦੇ ਆ, ਨਹੀਂ ਤੇ ਕਾਗਜ਼ ਉਹਨਾਂ ਦੀ ਫਾਈਲਾਂ ਦਾ ਉਹਨਾਂ ਦਾ ਪਤਾ ਹੀ ਨਹੀਂ ਲੱਗਦਾ, ਨਾ ਕੋਈ ਅਧਿਕਾਰੀ ਸੁਣਦਾ ਤੇ ਨਾ ਹੀ ਕੋਈ ਕੌਂਸਲਰ ਸੁਣਦਾ ਤੇ ਨਾ ਹੀ ਹੁਣ ਤੱਕ ਇਹੀ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਰਹੀਆਂ ਨੇ। ਤੇ ਕੀ ਅੱਗੇ ਵੀ ਇਹੀ ਕੰਮ ਚੱਲਦਾ ਰਹੂਗਾ, ਸਿਲਸਿਲਾ ਚੱਲਦਾ ਰਹੂਗਾ ਕਿ ਤੁਸੀਂ ਇਹਦੇ ਉੱਤੇ ਨਕੇਲ ਜਿਹੜੀ ਆ ਉਹ ਪਾਵੋਗੇ?
ਇੱਥੇ ਨਕੇਲ ਅਸੀਂ ਪਾਵਾਂਗੇ ਜੀ। ਜਦੋਂ ਵੀ ਕਿਸੇ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ ਵੀ ਹਰ ਬੰਦਾ ਕਹਿੰਦਾ ਵੀ ਸਾਨੂੰ ਆਹ ਪ੍ਰੋਬਲਮ ਆਉਂਦੀ ਆ ਜੀ, ਪੈਸੇ ਲੈਂਦੇ ਆ ਜੀ, ਸਾਰੇ ਕੰਮ ਫ੍ਰੀ ਕਰਵਾਵਾਂਗੇ। ਜਿਹੜਾ ਜਿਹੜਾ ਕੰਮ ਹੋਏਗਾ ਜੀ, ਪਹਿਲ ਦੇ ਆਧਾਰ ਤੇ ਇਹ ਜਿਹੜੀ ਨਕੇਲ ਇਹਨੂੰ ਪਾ ਕੇ ਰਿਸ਼ਵਤਖੋਰੀ ਨੂੰ ਅਸੀਂ ਬੰਦ ਕਰਾਵਾਂਗੇ ਔਰ ਅਫਸਰਾਂ ਤੇ ਜਿਹੜਾ ਕੋਈ ਸਾਨੂੰ ਲੱਗਦਾ ਆ ਵੀ ਇਹ ਕੋਈ ਅਫਸਰ ਰਿਸ਼ਵਤ ਲੈਂਦਾ ਆ, ਅਸੀਂ ਉੱਤੇ ਕਾਰਵਾਈ ਕਰਾਂਗੇ।
ਜੀ, ਸ਼ਹਿਰ ਵਾਸੀਆਂ ਨੂੰ ਤੇ ਆਪਣੇ ਹਲਕੇ ਵਾਸੀਆਂ ਨੂੰ ਆਪਣੇ ਸੱਜਣਾ ਮਿੱਤਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਲਾਸਟ ਵਿੱਚ ਤੁਸੀਂ?
ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਅਸੀਂ ਵੀ ਪੂਰੇ ਪਰਿਵਾਰ ਵਾਂਗੂ ਹਾਂ, ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਤੇ ਤੁਸੀਂ ਵੀ ਸਾਡਾ ਸਹਿਯੋਗ ਕਰੋ ਕਿ ਆਪਾਂ ਇਹਨੂੰ ਸ਼ਹਿਰ ਨੂੰ ਬੈਸਟ ਬਣਾਉਣਾ ਹੈ। ਸਾਨੂੰ ਥੋੜ੍ਹਾ ਸਮਾਂ ਦਿੱਤਾ ਜਾਵੇ, ਅਸੀਂ ਜੋ ਵੀ ਕਰਾਂਗੇ ਬੈਸਟ ਕਰਾਂਗੇ ਔਰ ਕੰਮ ਸਾਰੇ ਪਹਿਲ ਦੇ ਆਧਾਰ ਤੇ ਕਰਾਂਗੇ।
ਜੀ, ਤੇ ਕੋਈ ਵੀ ਜਿੱਦਾਂ ਸਿਫਾਰਿਸ਼ ਹੈ ਗਲਤ ਕੰਮ ਦੀ ਜਿਹੜੀ ਉਹ ਨਾ ਲੈ ਕੇ ਆਵੇ ਤੁਸੀਂ ਇਹਦੇ।
ਉਹ ਕੋਈ ਸਾਡੇ ਨੂੰ ਕੋਈ ਵੀ ਰਿਸ਼ਤੇਦਾਰ ਹੋਵੇ, ਸਾਡਾ ਫਰੈਂਡ ਸਰਕਲ ਹੋਵੇ, ਕੋਈ ਗਲਤ ਸਿਫਾਰਿਸ਼ ਲੈ ਕੇ ਨਾ ਆਵੇ, ਜਾਂ ਕਿ ਮੈਂ ਮੇਅਰ ਸਾਹਿਬ ਦਾ ਬੰਦਾ ਆ ਜਾਂ ਮੈਂ ਸੀਨੀਅਰ ਡਿਪਟੀ ਮੇਅਰ ਸਾਹਿਬ ਦਾ ਬੰਦਾ ਆ ਜਾਂ ਡਿਪਟੀ ਦਾ ਸਾਹਿਬ ਦਾ ਮੈਂ ਬੰਦਾ, ਉਹ ਸਾਡੇ ਕੋਲ ਗਲਤ ਸਿਫਾਰਿਸ਼ ਨਾ ਲੈ ਕੇ ਆਵੇ। ਅਸੀਂ ਜਿਹੜੇ ਕੰਮ ਕਰਨੇ ਬਿਲਕੁਲ ਸਹੀ ਕੰਮ ਕਰਾਂਗੇ।
ਜੀ।